ਉੱਨੀ ਸੌ ਸੰਤਾਲੀ ਦੀ ਹਿੰਦੁਸਤਾਨ-ਪਾਕਿਸਤਾਨ ਵੰਡ ਨਾਲ ਸੰਬੰਧਿਤ ਕਹਾਣੀ। ਕਹਾਣੀ-ਬਦਲਾ, ਲੇਖਕ-ਅੰਗੇਜ਼। ਹਨੇਰੇ ਡੱਬੇ 'ਚ ਛੇਤੀ-ਛੇਤੀ ਸਾਮਾਨ ਸੁੱਟ, ਗੋਦੀ ਚੁੱਕੀ ਆਵਿੰਦ ਨੂੰ ਖਿੜਕੀ ਰਾਹੀਂ ਅੰਦਰ ਸੀਟ 'ਤੇ ਧੱਕਾ ਦੇ ਕੇ ਵੱਡੀ ਕੁੜੀ ਜ਼ੁਬੈਦਾ ਨੂੰ ਚੜ੍ਹਾ ਕੇ ਸੁਰੱਈਆ ਨੇ ਖ਼ੁਦ ਨੂੰ ਅੰਦਰ ਵਾੜ ਕੇ ਗੱਡੀ ਦੇ ਤੁਰਨ ਨਾਲ-ਨਾਲ ਲੰਬਾ ਸਾਹ ਲੈ ਕੇ ਪਾਕਿਸਤਾਨ ਪਰਵਰਦਿਗਾਰ ਨੂੰ ਯਾਦ ਕੀਤਾ ਸੀ ਕਿ ਉਸ ਨੇ ਦੇਖਿਆ, ਡੱਬੇ ਦੇ ਦੂਜੇ ਕੋਨੇ 'ਚ ਚਾਦਰ ਲਈ ਜਿਹੜੀਆਂ ਦੋ ਸ਼ਕਲਾਂ ਬੈਠੀਆਂ ਸਨ, ਉਹ ਆਪਣੇ ਮੁਸਲਮਾਨ ਭਰਾ ਨਹੀਂ, ਸਿੱਖ ਸਨ। ਤੁਰਦੀ ਗੱਡੀ 'ਚ ਸਟੇਸ਼ਨ ਦੀਆਂ ਬੱਤੀਆਂ ਦਾ ਚਾਨਣ ਅੰਦਰ-ਬਾਹਰ ਆ ਰਿਹਾ ਸੀ। ਉਸ ਨੂੰ ਉਸ 'ਚ ਉਸ ਨੂੰ ਲੱਗਾ ਕਿ ਉਹਨਾਂ ਸਿੱਖਾਂ ਦੀਆਂ ਸਥਿਰ ਅੱਖਾਂ 'ਚ ਕੁਝ ਅਮਨੁੱਖੀ ਝਲਕਾਰਾ ਸੀ। ਉਸ ਦੀਆਂ ਨਜ਼ਰਾਂ ਜਿਵੇਂ ਉਸ ਨੂੰ ਦੇਖਦੀਆਂ ਹਨ, ਪਰ ਉਸ ਦੀ ਕਾਇਆ 'ਤੇ ਰੁਕਦੀਆਂ ਨਹੀਂ। ਚੀਰਦੀਆਂ ਹੋਈਆਂ ਦੌੜੀਆਂ ਜਾ ਰਹੀਆਂ ਹਨ ਤੇ ਤੇਜ਼ਧਾਰ ਹਥਿਆਰ ਇੱਕ ਅਲਗਾਉ ਉਹਨਾਂ 'ਚ ਹੈ, ਜਿਸ ਨੂੰ ਕੋਈ ਛੂਹ ਨਹੀਂ ਸਕਦਾ, ਛੂਹੇਗਾ ਤਾਂ ਵੱਢਿਆ ਜਾਵੇਗਾ। ਰੌਸ਼ਨੀ ਇਸ ਲਈ ਕਾਫ਼ੀ ਨਹੀਂ ਸੀ, ਪਰ ਸੁਰੱਈਆ ਨੇ ਜਿਵੇਂ ਕਲਪਨਾ ਦੀ ਦ੍ਰਿਸ਼ਟੀ ਨਾਲ ਦੇਖਿਆ ਕਿ ਉਹਨਾਂ ਅੱਖਾਂ 'ਚ ਲਾਲ-ਲਾਲ ਡੋਰੇ ਹਨ ਤੇ ਉਹ ਡਰ ਨਾਲ ਸੁੰਗੜ ਗਈ। ਪਰ ਗੱਡੀ ਤੇਜ਼ ਤੁਰ ਰਹੀ ਸੀ। ਹੁਣ ਦੂਜੇ ਡੱਬੇ 'ਚ ਜਾਣਾ ਮੁਮਕਿਨ ਨਹੀਂ ਸੀ। ਛਾਲ ਮਾਰਨੀ ਇੱਕ ਉਪਾਅ ਹੁੰਦਾ ਤਾਂ ਉਹ ਇੰਨੀ ਤੇਜ਼ ਗੱਡੀ 'ਚ ਬੱਚਿਆਂ-ਕੱਚਿਆਂ ਨੂੰ ਲੈ ਕੇ ਛਾਲ ਮਾਰਨ ਨਾਲੋਂ ਕਿਸੇ ਦੂਜੇ ਯਾਤਰੀ ਰਾਹੀਂ ਚੁੱਕ ਕੇ ਬਾਹਰ ਸੁੱਟ ਦੇਣਾ ਕੀ ਬਹੁਤ ਬਦਰਥ ਹੋਵੇਗਾ? ਇਹ ਸੋਚਦੀ ਤੇ ਉੱਧਰੋਂ ਲਟਕਦੀ ਹੋਈ ਖ਼ਤਰੇ ਦੀ ਚੈਨ ਤੇ ਹੈਂਡਲ ਨੂੰ ਦੇਖਦੀ ਹੋਈ ਉਹ ਇਕੱਠੀ ਮੁੱਠੀ ਹੋ ਕੇ ਬੈਠੀ ਰਹੀ। ਅਗਲੇ ਸਟੇਸ਼ਨ 'ਤੇ ਦੇਖਿਆ ਜਾਵੇਗਾ। ਇੱਕ ਸਟੇਸ਼ਨ ਤੀਕ ਤਾਂ ਕੋਈ ਖ਼ਤਰਾ ਨਹੀਂ, ਘੱਟੋ-ਘੱਟ ਅਜੇ ਤੀਕ ਤਾਂ ਕੋਈ ਵਾਰਦਾਤ ਉਸ ਹਿੱਸੇ 'ਚ ਹੋਈ ਨਹੀਂ। "ਤੁਸੀਂ ਕਿੱਥੋਂ ਤੀਕ ਜਾਓਗੇ?" ਸੁਰੱਈਆ ਘਬਰਾਈ। ਵੱਡਾ ਸਿੱਖ ਪੁੱਛ ਰਿਹਾ ਸੀ। ਕਿੰਨੀ ਭਾਰੀ ਉਸ ਦੀ ਆਵਾਜ਼ ਸੀ। ਸ਼ਾਇਦ ਦੋ ਸਟੇਸ਼ਨਾਂ ਮਗਰੋਂ ਉਸ ਨੂੰ ਮਾਰ ਕੇ ਗੱਡੀਓਂ ਬਾਹਰ ਸੁੱਟ ਦੇਊਗਾ। ਉਹ ਇੱਥੇ ਉਸ ਨੂੰ 'ਤੁਸੀਂ' ਕਹਿ ਕੇ ਸੰਬੋਧਨ ਕਰੇ, ਇਸ ਦੀ ਵਿਡੰਬਣਾ 'ਤੇ ਉਹ ਸੋਚਦੀ ਰਹਿ ਗਈ ਤੇ ਜਵਾਬ 'ਚ ਦੇਰ ਹੋ ਗਿਆ। ਸਿੱਖ ਨੇ ਫਿਰ ਪੁੱਛਿਆ, "ਤੁਸੀਂ ਕਿੰਨੀ ਦੂਰ ਜਾਓਗੇ?" ਸੁਰੱਈਆ ਨੇ ਬੁਰਕਾ ਮੂੰਹ ਤੋਂ ਚੁੱਕ ਕੇ ਪਿੱਛੇ ਨੂੰ ਸੁੱਟਿਆ ਹੋਇਆ ਸੀ, ਉਸ ਨੂੰ ਮੂੰਹ 'ਤੇ ਖਿੱਚਦਿਆਂ ਹੋਇਆਂ ਕਿਹਾ, "ਇੱਥੋਂ ਤੀਕਰ।" ਸਿੱਖ ਨੇ ਪਲਕ ਸੋਚ ਕੇ ਕਿਹਾ, "ਨਾਲ ਕੋਈ ਨਹੀਂ?" ਇਸੇ ਵਿਚਕਾਰ ਸੁਰੱਈਆ ਨੇ ਸੋਚਿਆ, ਹਿਸਾਬ ਲਾ ਰਿਹਾ ਹੈ ਕਿ ਕਿੰਨਾ ਸਮਾਂ ਮਿਲੂਗਾ ਮੈਨੂੰ ਮਾਰਨ ਲਈ।
ਯਾ ਰੱਬਾ, ਅਗਲੇ ਸਟੇਸ਼ਨ 'ਤੇ ਹੋਰ ਸਵਾਰੀਆਂ ਆ ਜਾਣ। ਤੇ ਨਾਲ ਕੋਈ ਵੱਛ ਦੱਸਣਾ ਚਾਹੀਦਾ, ਉਸ ਤੋਂ ਸ਼ਾਇਦ ਉਹ ਡਰਿਆ ਰਹੇ। ਭਾਵੇਂ ਅੱਜ-ਕੱਲ੍ਹ ਦੇ ਜ਼ਮਾਨੇ 'ਚ ਇਸ ਸਫ਼ਰ ਨਾਲ ਕੀ ਜਿਹੜਾ ਡੱਬੇ 'ਚ ਨਾਲ ਨਾ ਬੈਠੇ, ਕੋਈ ਛੁਰਾ ਖੁਭੋ ਦੇਵੇ। ਅਤੇ ਅਗਲੇ ਸਟੇਸ਼ਨ ਤੀਕ ਬੈਠੀ ਰਹਿਣਾ। ਕੀ ਕੋਈ ਆ ਕੇ ਖਿੜਕੀ ਦੇ ਸਾਹਮਣੇ ਖੜ੍ਹਾ ਹੋ ਕੇ ਪੁੱਛੇਗਾ, ਕਿਸੇ ਚੀਜ਼ ਦੀ ਲੋੜ ਤਾਂ ਨਹੀਂ? ਉਸ ਨੇ ਕਿਹਾ, ਮੇਰੇ ਭਰਾ ਨੇ, ਦੂਜੇ ਡੱਬੇ 'ਚ। ਆਬਿਦ ਨੇ ਉਛਲ ਕੇ ਕਿਹਾ, ਕਿੱਥੇ ਮਾਂ, ਮਾਮੂ ਤਾਂ ਲਾਹੌਰ ਗਏ ਹੋਏ ਨੇ। ਸੁਰੱਈਆ ਨੇ ਉੱਚੀ ਆਵਾਜ਼ 'ਚ ਉਸ ਨੂੰ ਡਾਂਟਿਆ, ਚੁੱਪ ਰਹਿ। ਥੋੜ੍ਹੇ ਕੁ ਚਿਰ ਮਗਰੋਂ ਸਿੱਖ ਨੇ ਫੇਰ ਪੁੱਛਿਆ, ਇਟਾਵੇ 'ਚ ਤੁਹਾਡੇ ਆਪਣੇ ਬੰਦੇ ਨੇ? ਹਾਂ। ਸਿੱਖ ਫੇਰ ਚੁੱਪ ਕਰ ਗਿਆ। ਥੋੜ੍ਹੀ ਦੇਰ ਬਾਅਦ ਬੋਲਿਆ, ਤੁਹਾਡੇ ਭਰਾ ਨੂੰ ਤੁਹਾਡੇ ਨਾਲ ਬੈਠਣਾ ਚਾਹੀਦਾ ਸੀ। ਅੱਜ-ਕੱਲ੍ਹ ਦੇ ਮਾਹੌਲ 'ਚ ਕੋਈ ਆਪਣਿਆਂ ਤੋਂ ਵੱਖ ਬੈਠਦਾ ਹੈ? ਸੁਰੱਈਆ ਮਨ 'ਚ ਹੀ ਮਨ ਸੋਚਣ ਲੱਗੀ ਕਿ ਕਿਤੇ ਕਮਬਖ਼ਤ ਤਾੜ ਤਾਂ ਨਹੀਂ ਗਿਆ ਕਿ ਮੇਰੇ ਨਾਲ ਕੋਈ ਨਹੀਂ। ਸਿੱਖ ਨੇ ਜਿਵੇਂ ਆਪਣੇ ਆਪ ਨੂੰ ਕਿਹਾ, ਪਰ ਮੁਸੀਬਤ 'ਚ ਤਾਂ ਕੋਈ ਨਾ ਕਿਸੇ ਦਾ ਨਹੀਂ, ਸਾਰੇ ਆਪਣੇ ਹੀ ਆਪਣੇ ਨੇ। ਗੱਡੀ ਦੀ ਰਫ਼ਤਾਰ ਧੀਮੀ ਹੋ ਗਈ। ਛੋਟਾ ਸਟੇਸ਼ਨ ਸੀ। ਸੁਰੱਈਆ ਦੁਚਿੱਤੀ 'ਚ ਬੈਠੀ ਸੀ ਕਿ ਉੱਤਰ ਜਾਵਾਂ ਜਾਂ ਬੈਠੀ ਰਵਾਂ। ਦੋ ਆਦਮੀ ਡੱਬੇ 'ਚ ਹੋਰ ਚੜ੍ਹ ਗਏ। ਸੁਰੱਈਆ ਦੇ ਮਨ 'ਚ ਝਟਪਟ ਗਿਆ, ਹਿੰਦੂ, ਤੇ ਫਿਰ ਉਹ ਸੱਚਮੁੱਚ ਹੋਰ ਡਰ ਗਈ ਤੇ ਆਪਣਾ ਸਮਾਨ ਸਮੇਟਣ ਲੱਗੀ। ਸਿੱਖ ਨੇ ਕਿਹਾ, ਕੀ ਤੁਸੀਂ ਉਤਰੋਗੇ? ਸੋਚਦੀ ਹਾਂ ਆਪਣੇ ਭਰਾ ਕੋਲ ਜਾ ਬੈਠਾਂ। ਕੀ ਜੀਣਾ ਹੈ ਇਨਸਾਨ ਦਾ ਕਿ ਅਜਿਹੇ ਮੌਕੇ 'ਤੇ ਝੂਠ ਦਾ ਪਰਦਾ ਤਾਣ ਲੈਂਦਾ ਹੈ। ਤੇ ਕਿੰਨਾ ਝੂਠ, ਕਿਉਂਕਿ ਡੱਬਾ ਬਦਲਾਉਣ ਭਰਾ ਆਪ ਨਾ ਆਉਂਦਾ। ਆਉਂਦਾ ਕਿੱਥੋਂ, ਹੋਵੇ ਤਾਂ ਨਾ। ਸਿੱਖ ਨੇ ਕਿਹਾ, ਤੁਸੀਂ ਬੈਠੇ ਰਹੋ, ਇੱਥੇ ਤੁਹਾਨੂੰ ਕੋਈ ਡਰ ਨਹੀਂ। ਮੈਂ ਤੁਹਾਨੂੰ ਆਪਣੀ ਭੈਣ ਸਮਝਦਾ ਹਾਂ ਤੇ ਇਹਨਾਂ ਨੂੰ ਆਪਣੇ ਬੱਚੇ। ਤੁਹਾਨੂੰ ਅਲੀਗੜ੍ਹ ਤੀਕ ਠੀਕ-ਠਾਕ ਮੈਂ ਪਹੁੰਚਾ ਦੇਵਾਂਗਾ। ਉਸ ਤੋਂ ਅੱਗੇ ਖ਼ਤਰਾ ਵੀ ਨਹੀਂ ਹੈ ਤੇ ਉੱਥੋਂ ਤੁਹਾਡੇ ਭਾਈ-ਭਰਾ ਵੀ ਗੱਡੀ 'ਚ ਆ ਹੀ ਜਾਣਗੇ। ਇੱਕ ਹਿੰਦੂ ਨੇ ਕਿਹਾ, ਸਰਦਾਰ ਜੀ, ਜਾਂਦੀ ਐ ਤਾਂ ਜਾਣ ਦਿਓ, ਤੁਹਾਨੂੰ ਕੀ? ਸੁਰੱਈਆ ਨੇ ਸੋ ਸੁਰੱਈਆ ਨਾ ਸੋਚ ਸਕੀ ਕਿ ਸਿੱਖ ਦੀ ਗੱਲ ਨੂੰ ਤੇ ਇਸ ਹਿੰਦੂ ਦੀ ਟਿੱਪਣੀ ਨੂੰ ਕਿਸ ਅਰਥ 'ਚ ਲਵੇ, ਪਰ ਗੱਡੀ ਨੇ ਤੁਰ ਕੇ ਫ਼ੈਸਲਾ ਕਰ ਲਿਆ। ਉਹ ਬੈਠ ਗਈ। ਹਿੰਦੂ ਨੇ ਪੁੱਛਿਆ, ਸਰਦਾਰ ਜੀ, ਤੁਸੀਂ ਪੰਜਾਬ ਤੋਂ ਆਏ ਹੋ? ਜੀ। ਕਿੱਥੇ ਘਰ ਆ ਤੁਹਾਡਾ? ਸ਼ੇਖੂਪੁਰੇ 'ਚ। ਤੇ ਹੁਣ ਇਹੀ ਸਮਝ ਲਓ। ਇੱਥੇ? ਕੀ ਮਤਲਬ? ਜਿੱਥੇ ਮੈਂ ਹਾਂ, ਉਹੀ ਘਰ, ਰੇਲ ਦੇ ਡੱਬੇ ਦਾ ਕੋਨਾ। ਹਿੰਦੂ ਨੇ ਆਪਣੀ ਆਵਾਜ਼ ਨੂੰ ਕੰਟਰੋਲ ਕਰਕੇ ਜਿਵੇਂ ਗਲਾਸ 'ਚ ਥੋੜ੍ਹੀ ਕੁ ਹਮਦਰਦੀ ਪਾ ਕੇ ਸਿੱਖ ਵੱਲ ਵਧਾਉਂਦਿਆਂ ਹੋਇਆਂ ਕਿਹਾ, ਫਿਰ ਤਾਂ ਤੁਸੀਂ ਸ਼ਰਨਾਰਥੀ ਹੋ। ਸਿੱਖ ਨੇ ਜਿਵੇਂ ਗਲਾਸ ਨੂੰ ਜੀ, ਮੈਂ ਨਹੀਂ ਪੀਂਦਾ ਕਹਿ ਕੇ ਇੱਕ ਪਾਸੇ ਕਰਦਿਆਂ ਹੋਇਆਂ ਇੱਕ ਸੁੱਕਾ ਜਿਹਾ ਹਾਸਾ ਹੱਸਦਿਆਂ ਹੋਇਆਂ ਕਿਹਾ, ਜਿਸ ਦੀ ਗੂੰਜ ਹਿੰਦੂ ਦੇ ਕੰਨ ਨਾ ਪਾੜ ਸਕੀ। ਜੀ। ਹਿੰਦੂ ਨੇ ਥੋੜ੍ਹੀ ਕੁ ਹੋਰ ਦਿਲਚਸਪੀ ਨਾਲ ਕਿਹਾ, ਤੁਹਾਡੇ ਘਰ ਵਾਲਿਆਂ ਨਾਲ ਬਹੁਤ ਬੁਰੀ ਬੀਤੀ ਹੋਵੇਗੀ। ਸਿੱਖ ਦੀਆਂ ਅੱਖਾਂ 'ਚ ਇੱਕ ਪਲ ਦੇ ਅੰਸ਼ ਲਈ ਅੰਗਾਰ ਚਮਕਿਆ, ਪਰ ਉਹ ਇੱਕ ਦਾਣੇ ਨੂੰ ਵੀ ਚੁਗਣ ਲਈ ਨਾ ਵਧਿਆ।
ਹਿੰਦੂ ਨੇ ਸੁਰੱਈਆ ਵੱਲ ਦੇਖਦਿਆਂ ਹੋਇਆਂ ਕਿਹਾ, "ਦਿੱਲੀ 'ਚ ਕੁਝ ਲੋਕ ਦੱਸਦੇ ਨੇ, ਉੱਥੇ ਉਹਨਾਂ ਨਾਲ ਕੀ-ਕੀ ਜ਼ੁਲਮ ਕੀਤੇ ਨੇ ਹਿੰਦੂਆਂ ਤੇ ਸਿੱਖਾਂ 'ਤੇ। ਕਿਹੋ ਜਿਹੀਆਂ ਗੱਲਾਂ ਉਹ ਦੱਸਦੇ ਸਨ। ਕੀ ਦੱਸਾਂ, ਜ਼ਬਾਨ 'ਤੇ ਲਿਆਉਂਦਿਆਂ ਹੋਇਆਂ ਵੀ ਸ਼ਰਮ ਆਉਂਦੀ ਹੈ। ਔਰਤਾਂ ਨੂੰ ਨੰਗਾ ਕਰਕੇ।" ਸਿੱਖ ਨੇ ਆਪਣੇ ਕੋਲ ਪੋਟਲੀ ਬੰਨ੍ਹ ਕੇ ਬੈਠੇ ਦੂਜੇ ਆਦਮੀ ਨੂੰ ਕਿਹਾ, "ਕਾਕਾ, ਤੂੰ ਉੱਪਰ ਚੜ੍ਹ ਕੇ ਸੌਂ ਜਾ।" ਸਪੱਸ਼ਟ ਹੀ ਉਹ ਸਿੱਖ ਦਾ ਮੁੰਡਾ ਸੀ ਤੇ ਜਦੋਂ ਉਸ ਨੇ ਹੁਕਮ ਦੀ ਪਾਲਣਾ ਕਰਕੇ ਆਪਣੇ ਸੋਲਾਂ-ਸਤਾਰਾਂ ਸਾਲਾਂ ਦੇ ਜਿਸਮ ਨੂੰ ਉਬਾਸੀ ਲੈ ਕੇ ਉੱਪਰਲੇ ਉੱਪਰਲੇ ਬਰਥ ਵੱਲ ਦੇਖਿਆ, ਫਿਰ ਉਸ ਦੀਆਂ ਅੱਖਾਂ 'ਚ ਪਿਤਾ ਦੀਆਂ ਅੱਖਾਂ ਦਾ ਪ੍ਰਤੀਬਿੰਬ ਝਲਕ ਆਇਆ। ਉਹ ਉੱਪਰਲੀ ਬਰਥ 'ਤੇ ਚੜ੍ਹ ਗਿਆ। ਹੇਠਾਂ ਸਿੱਖ ਨੇ ਆਪਣੀਆਂ ਲੱਤਾਂ ਸਿੱਧੀਆਂ ਕੀਤੀਆਂ ਤੇ ਖਿੜਕੀ ਤੋਂ ਬਾਹਰ ਵੱਲ ਦੇਖਣ ਲੱਗਾ। ਹਿੰਦੂ ਦੀ ਗੱਲ ਵਿਚਕਾਰ ਹੀ ਰੁਕ ਗਈ। ਉਹ ਫਿਰ ਸ਼ੁਰੂ ਹੋ ਗਿਆ, "ਬਾਪ ਭਰਾਵਾਂ ਸਾਹਮਣੇ ਹੀ ਬੇਟੀਆਂ ਭੈਣਾਂ ਨੂੰ ਨੰਗੇ ਕਰਨਾ।" ਸਿੱਖ ਨੇ ਕਿਹਾ, "ਬਾਬੂ ਜੀ, ਅਸੀਂ ਜੋ ਦੇਖਿਆ ਹੈ ਉਹ ਤੁਸੀਂ ਸਾਨੂੰ ਕੀ ਦੱਸੋਗੇ?" ਇੱਕ ਵਾਰ ਉਹ ਗੂੰਜ ਪਹਿਲਾਂ ਹੀ ਸਪੱਸ਼ਟ ਸੀ, ਪਰ ਹਿੰਦੂ ਨੇ ਹੁਣ ਵੀ ਨਹੀਂ ਸੁਣੀ। ਜਿਵੇਂ ਸ਼ਹਿ ਪਾ ਕੇ ਬੋਲਿਆ, "ਤੁਸੀਂ ਠੀਕ ਕਹਿੰਦੇ ਹੋ। ਅਸੀਂ ਕਿੱਦਾਂ ਤੁਹਾਡੇ ਦੁੱਖ ਸਮਝ ਸਕਦੇ ਹਾਂ? ਅਸੀਂ ਹਮਦਰਦੀ ਕਰ ਸਕਦੇ ਹਾਂ, ਪਰ ਕਿਹੋ ਜਿਹੀ ਹਮਦਰਦੀ ਜਦੋਂ ਦਰਦ ਕਿੰਨਾ ਵੱਡਾ ਹੈ, ਇਹ ਨਾ ਸਮਝ ਸਕੀਏ। ਭਲਾ ਦੱਸੋ, ਅਸੀਂ ਕਿਵੇਂ ਪੂਰੀ ਤਰ੍ਹਾਂ ਸਮਝ ਸਕਦੇ ਹਾਂ ਕਿ ਉਹਨਾਂ ਸਿੱਖਾਂ ਦੇ ਮਨ 'ਤੇ ਕੀ ਬੀਤੀ ਹੋਵੇਗੀ, ਜਿਨ੍ਹਾਂ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦੀਆਂ ਬਹੂ-ਬੇਟੀਆਂ ਨੂੰ।" ਸਿੱਖ ਨੇ ਸਹਿਜ ਨਾਲ ਕੰਬਦੀ ਹੋਈ ਆਵਾਜ਼ 'ਚ ਕਿਹਾ, "ਬਾਬੂ ਜੀ, ਬਹੂ-ਬੇਟੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ।" ਹਿੰਦੂ ਥੋੜ੍ਹਾ ਕੁ ਹੈਰਾਨ ਹੋਇਆ ਕਿ ਸਰਦਾਰ ਦੀ ਗੱਲ ਦਾ ਠੀਕ ਮਤਲਬ ਉਸ ਦੀ ਸਮਝ 'ਚ ਨਹੀਂ ਆ ਰਿਹਾ, ਪਰ ਕਾਫ਼ੀ ਚਿਰ ਤੀਕ ਨਾ ਬੋਲਿਆ। ਹੁਣ ਤਾਂ ਹਿੰਦੂ ਸਿੱਖ ਵੀ ਚੇਤੇ ਨੇ। ਬਦਲਾ ਲੈਣਾ ਬੁਰਾ ਏ, ਪਰ ਕਿੱਥੋਂ ਤੀਕ ਕੋਈ ਸਹੇਗਾ? ਇਸ ਦਿੱਲੀ 'ਚ ਤਾਂ ਉਹਨਾਂ ਡਟ ਕੇ ਮੋਰਚੇ ਲਾਏ ਨੇ ਤੇ ਕਿਤੇ-ਕਿਤੇ ਤਾਂ ਇੱਟ ਦਾ ਜਵਾਬ ਪੱਥਰ ਨਾਲ ਦੇਣ ਵਾਲੀ ਮਿਸਾਲ ਸੱਚੀ ਕਰ ਦਿਖਾਈ ਏ। ਸੱਚ ਪੁੱਛੋ ਤਾਂ ਇਲਾਜ ਵੀ ਇਹੀ ਹੈ। ਸੁਣਿਆ ਹੈ ਕਰੋਲ ਬਾਗ 'ਚ ਕਿਸੇ ਮੁਸਲਮਾਨ ਡਾਕਟਰ ਦੀ ਕੁੜੀ ਨੂੰ।" ਹੁਣ ਵੀ ਵਾਰ ਸਿੱਖ ਦੀ ਆਵਾਜ਼ 'ਚ ਕੋਈ ਗੂੰਜ ਨਹੀਂ ਸੀ, ਇੱਕ ਪ੍ਰਗਟ ਤੇ ਰੜਕਣ ਵਾਲਾ ਰੁੱਖਾਪਣ ਸੀ। ਬੋਲਿਆ, "ਬਾਬੂ ਜੀ, ਔਰਤ ਦੀ ਬੇਇੱਜ਼ਤੀ ਸਾਰਿਆਂ ਲਈ ਸ਼ਰਮ ਵਾਲੀ ਗੱਲ ਹੈ ਤੇ ਭੈਣ।" ਹੁਣ ਸਿੱਖ ਸੁਰੱਈਆ ਵੱਲ ਮੁਕ ਹੁਣ ਸਿੱਖ ਸੁਰੱਈਆ ਵੱਲ ਝਾਕਿਆ ਝਾਕੀ। "ਤੁਹਾਡੇ ਤੋਂ ਮਾਫ਼ੀ ਮੰਗਦਾ ਹਾਂ ਕਿ ਤੁਹਾਨੂੰ ਇਹ ਸਭ ਕੁਝ ਸੁਣਨਾ ਪੈ ਰਿਹਾ ਹੈ।" ਹਿੰਦੂ ਨੇ ਰੁਕ-ਰੁਕ ਕੇ ਕਿਹਾ, "ਕੀ? ਕੀ-ਕੀ? ਮੈਂ ਇਹਨਾਂ ਨੂੰ ਕੁਝ ਨਹੀਂ ਕਿਹਾ।" ਫਿਰ ਜਿਵੇਂ ਖ਼ੁਦ ਨੂੰ ਸੰਭਾਲਦਿਆਂ ਹੋਇਆਂ ਤੇ ਢੀਠਤਾਈ ਨਾਲ ਕਿਹਾ, "ਇਹ ਤੁਹਾਡੇ ਨਾਲ ਨੇ?" ਸਿੱਖ ਨੇ ਹੋਰ ਵੀ ਰੁੱਖਪਣੇ ਨਾਲ ਕਿਹਾ, "ਜੀ, ਅਲੀਗੜ੍ਹ ਤੱਕ ਮੈਂ ਪਹੁੰਚਾ ਰਿਹਾ ਹਾਂ।" ਸੁਰੱਈਆ ਦੇ ਮਨ 'ਚ ਕਿਸੇ ਨੇ ਕਿਹਾ, ਇਹ ਵਿਚਾਰਾ ਸ਼ਰੀਫ਼ ਆਦਮੀ ਅਲੀਗੜ੍ਹ ਜਾ ਰਿਹਾ। ਅਲੀਗੜ੍ਹ, ਅਲਗੜ੍ਹ। ਉਸ ਨੇ ਹੌਸਲੇ ਨਾਲ ਪੁੱਛਿਆ, "ਤੁਸੀਂ ਅਲੀਗੜ੍ਹ ਉਤਰੋਗੇ?" "ਹਾਂ।" "ਉੱਥੇ ਕੋਈ ਤੁਹਾਡਾ ਏ?" "ਮੇਰਾ ਕੌਣ ਕਿੱਥੇ ਹੈ? ਮੁੰਡਾ ਤਾਂ ਮੇਰੇ ਨਾਲ ਏ।" "ਉੱਥੇ ਕਿੱਦਾਂ ਜਾ ਰਹੇ ਹੋ? ਰਹੋਗੇ?" "ਨਹੀਂ, ਕੱਲ੍ਹ ਮੁੜ ਆਵਾਂਗਾ ਤੇ ਤਬਰੀਜ਼ ਜਾ ਰਿਹਾ ਹਾਂ।"
ਤਫ਼ਰੀਹ? ਸਿੱਖ ਨੇ ਗੁਆਚੀ ਹੋਈ ਆਵਾਜ਼ 'ਚ ਕਿਹਾ, ਤਫ਼ਰੀਹ। ਫਿਰ ਸੰਭਲ ਕੇ, "ਨਹੀਂ, ਅਸੀਂ ਕਿਤੇ ਨਹੀਂ ਜਾ ਰਹੇ। ਅਜੇ ਸੋਚ ਰਹੇ ਹਾਂ ਕਿ ਕਿੱਥੇ ਜਾਈਏ ਤੇ ਜਦੋਂ ਟਿਕਾਊ ਕੁਸ਼ ਨਾ ਰਹੇ, ਫਿਰ ਤੁਰਦੀ ਗੱਡੀ 'ਚ ਹੀ ਕੁਸ਼ ਸੋਚਿਆ ਜਾ ਸਕਦਾ ਹੈ।" ਸੁਰੱਈਆ ਦੇ ਮਨ 'ਚ ਕਿਸੇ ਨੇ ਟਕੋਰ ਕਰ ਕੇ ਕਿਹਾ, "ਅਲੀਗੜ੍ਹ। ਅਲੀਗੜ੍ਹ ਵਿਚਾਰਾ ਸ਼ਰੀਫ਼ ਹੈ।" ਉਸ ਨੇ ਕਿਹਾ, "ਅਲੀਗੜ੍ਹ ਚੰਗੀ ਜਗ੍ਹਾ ਨਹੀਂ ਏ। ਤੁਸੀਂ ਕਿਉਂ ਜਾਂਦੇ ਹੋ?" ਹਿੰਦੂ ਨੇ ਵੀ ਕਿਹਾ, ਜਿਵੇਂ ਕਿਸੇ ਪਾਗਲ 'ਤੇ ਤਰਸ ਖਾ ਰਹੇ ਹੋ, "ਭਲਾ ਪੁੱਛੋ ਮੈਨੂੰ ਕੀ ਚੰਗਾ ਤੇ ਕੀ ਬੁਰਾ? ਫਿਰ ਵੀ ਤੁਹਾਨੂੰ ਡਰ ਨਹੀਂ ਲੱਗਦਾ, ਕੋਈ ਰਾਤ ਨੂੰ ਛੁਰਾ ਹੀ ਮਾਰ ਦੇਵੇ?" ਸਿੱਖ ਨੇ ਮੁਸਕਰਾ ਕੇ ਕਿਹਾ, "ਉਸ ਨੂੰ ਕੋਈ ਨਿਜਾਤ ਸਮਝ ਸਕਦਾ ਏ, ਇਹ ਤੁਸੀਂ ਕਦੇ ਸੋਚਿਆ ਏ?" "ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ? ਤੇ ਕੀ? ਮਾਰੂਗਾ ਵੀ ਕੌਣ? ਜਾਂ ਮੁਸਲਮਾਨ ਜਾਂ ਹਿੰਦੂ। ਮੁਸਲਮਾਨ ਮਾਰੂਗਾ ਤਾਂ ਜਿੱਥੇ ਘਰ ਦੇ ਹੋਰ ਲੋਕ ਗਏ ਨੇ, ਉੱਥੇ ਮੈਂ ਵੀ ਜਾ ਮਿਲਾਂਗਾ। ਤੇ ਜੇ ਹਿੰਦੂ ਮਾਰੂਗਾ ਤਾਂ ਸੋਚ ਲਵਾਂਗਾ ਕਿ ਇਹੀ ਕਸਰ ਬਾਕੀ ਸੀ, ਦੇਸ਼ 'ਚ ਜਿਹੜੀ ਬਿਮਾਰੀ ਫੈਲੀ ਏ, ਉਹ ਆਪਣੇ ਸਿਖਰ 'ਤੇ ਪੁੱਜ ਗਈ ਹੈ ਤੇ ਹੁਣ ਤੰਦਰੁਸਤੀ ਦਾ ਰਾਹ ਸ਼ੁਰੂ ਹੋਊਗਾ। ਪਰ ਭਲਾ ਹਿੰਦੂ ਕਿਉਂ ਮਾਰੂਗਾ? ਹਿੰਦੂ ਲੱਖ ਬੁਰਾ ਹੋਵੇ, ਅਜਿਹਾ ਕੰਮ ਹੀ ਨਹੀਂ ਕਰੂਗਾ।" ਸਰਦਾਰ ਨੂੰ ਇੱਕਦਮ ਗੁੱਸਾ ਆ ਗਿਆ। "ਰਹਿਣ ਦਿਓ ਬਾਬੂ ਜੀ, ਹੁਣ ਤੁਸੀਂ ਜਿਵੇਂ ਰਸ ਲੈ ਲੈ ਕੇ ਦਿੱਲੀ ਦੀਆਂ ਗੱਲਾਂ ਸੁਣਾ ਰਹੇ ਹੋ। ਜੇ ਤੁਹਾਡੇ ਕੋਲ ਕੋਈ ਛੁਰਾ ਹੁੰਦਾ ਤਾਂ ਤੁਹਾਨੂੰ ਆਪਣੇ ਲਈ ਖ਼ਤਰਾ ਨਾ ਹੁੰਦਾ, ਤਾਂ ਤੁਸੀਂ ਕੀ ਆਪਣੇ ਨਾਲ ਬੈਠੀਆਂ ਸਵਾਰੀਆਂ ਨੂੰ ਬਖ਼ਸ਼ ਦਿੰਦੇ? ਇਹਨਾਂ ਨੂੰ ਜਾਂ ਮੈਂ ਵਿਚਕਾਰ ਆਉਂਦਾ ਜਾਂ ਮੈਨੂੰ।" ਹਿੰਦੂ ਕੁਝ ਬੋਲਣ ਲੱਗਾ ਤਾਂ ਪਰ ਹੱਥ ਦੇ ਅਧਿਕਾਰ-ਪੂਰਨ ਇਸ਼ਾਰੇ ਨਾਲ ਉਸ ਨੂੰ ਰੋਕਦਿਆਂ ਹੋਇਆਂ ਸਰਦਾਰ ਕਹਿੰਦਾ ਗਿਆ, "ਹੁਣ ਤੁਸੀਂ ਸੁਣਨਾ ਹੀ ਚਾਹੁੰਦੇ ਹੋ ਤਾਂ ਸੁਣ ਲਓ ਕੰਨ ਖੋਲ੍ਹ ਕੇ। ਮੇਰੇ ਨਾਲ ਤੁਸੀਂ ਹਮਦਰਦੀ ਦਿਖਾਉਂਦੇ ਹੋ, ਮੈਂ ਤੁਹਾਡਾ ਸ਼ਰਨਾਰਥੀ ਹਾਂ। ਹਮਦਰਦੀ ਵੱਡੀ ਚੀਜ਼ ਹੈ। ਮੈਂ ਆਪਣੇ ਆਪ ਨੂੰ ਨਿਹਾਲ ਸਮਝਦਾ ਹਾਂ। ਜੇ ਤੁਸੀਂ ਹਮਦਰਦੀ ਦੇਣ ਦੇ ਕਾਬਲ ਹੁੰਦੇ, ਪਰ ਤੁਸੀਂ ਮੇਰਾ ਦਰਦ ਕਿੱਦਾਂ ਜਾਣ ਸਕਦੇ ਹੋ? ਜਦੋਂ ਤੁਸੀਂ ਉਸੇ ਸਾਹ ਦੀਆਂ ਸਾਹ 'ਚ ਦਿੱਲੀ ਦੀਆਂ ਗੱਲਾਂ ਅਜਿਹੇ ਬੇਦਰਦ ਢੰਗ ਨਾਲ ਕਰਦੇ ਹੋ ਤੇ ਨਾਲ ਤੁਸੀਂ ਹਮਦਰਦੀ ਕਰ ਸਕਦੇ ਹੁੰਦੇ ਤਾਂ ਓਨਾ ਦਿਲ ਤੁਹਾਡੇ 'ਚ ਹੁੰਦਾ, ਜਿਹੜੀਆਂ ਗੱਲਾਂ ਤੁਸੀਂ ਸੁਣਾਉਣੀਆਂ ਚਾਹੁੰਦੇ ਹੋ, ਉਹਨਾਂ ਨਾਲ ਸ਼ਰਮ ਦੇ ਮਾਰਿਆਂ ਤੁਹਾਡੀ ਜ਼ੁਬਾਨ ਬੰਦ ਹੋ ਗਈ ਹੁੰਦੀ, ਸਿਰ ਥੱਲੇ ਹੋ ਗਿਆ ਹੁੰਦਾ। ਔਰਤ ਦੀ ਬੇਇੱਜ਼ਤੀ ਔਰਤ ਦੀ ਬੇਇੱਜ਼ਤੀ ਹੈ। ਉਹ ਹਿੰਦੂ ਜਾਂ ਮੁਸਲਮਾਨ ਦੀ ਨਹੀਂ, ਉਹ ਇਨਸਾਨ ਦੀ ਮਾਂ ਦੀ ਬੇਇੱਜ਼ਤੀ ਹੈ। ਸ਼ੇਖੂਪੁਰੇ 'ਚ ਸਾਡੇ ਨਾਲ ਜੋ ਹੋਇਆ ਸੋ ਹੋਇਆ, ਪਰ ਮੈਂ ਜਾਣਦਾ ਹਾਂ ਕਿ ਉਸ ਦਾ ਬਦਲਾ ਮੈਂ ਕਦੇ ਨਹੀਂ ਲੈ ਸਕਦਾ, ਕਿਉਂ ਜੋ ਉਸ ਦਾ ਬਦਲਾ ਹੋ ਹੀ ਨਹੀਂ ਸਕਦਾ। ਮੈਂ ਬਦਲਾ ਦੇ ਸਕਦਾ ਹਾਂ ਤੇ ਉਹੀ ਇਹੀ ਤਾਂ ਉਹ ਇਹੀ ਕਿ ਜੋ ਮੇਰੇ ਨਾਲ ਹੋਇਆ ਹੈ, ਉਹ ਕਿਸੇ ਹੋਰ ਨਾਲ ਨਾ ਹੋਣ ਦੇਵਾਂ। ਇਸੇ ਲਈ ਦਿੱਲੀ ਤੇ ਅਲੀਗੜ੍ਹ ਦੇ ਵਿਚਕਾਰ ਇੱਧਰ ਤੇ ਉੱਧਰ ਲੋਕਾਂ ਨੂੰ ਪਹੁੰਚਾਉਂਦਾ ਹਾਂ ਮੈਂ।"
ਮੇਰੇ ਦਿਲ ਦਿਲ ਮੇਰੇ ਦਿਨ ਵੀ ਗੁਜ਼ਰਦੇ ਨੇ ਤੇ ਬਦਲਾ ਵੀ ਚੁਕਾਉਂਦਾ ਹਾਂ, ਤੇ ਇਸੇ ਤਰ੍ਹਾਂ ਜੇ ਕੋਈ ਕਿਸੇ ਦਿਨ ਮਾਰ ਸੁੱਟੇਗਾ ਤਾਂ ਬਦਲਾ ਪੂਰਾ ਹੋ ਜਾਊਗਾ, ਭਾਵੇਂ ਮੁਸਲਮਾਨ ਮਾਰੇ, ਭਾਵੇਂ ਹਿੰਦੂ। ਮੇਰਾ ਮਕਸਦ ਤਾਂ ਇੰਨਾ ਹੀ ਹੈ ਕਿ ਭਾਵੇਂ ਹਿੰਦੂ ਹੋਵੇ, ਭਾਵੇਂ ਸਿੱਖ ਹੋਵੇ, ਭਾਵੇਂ ਮੁਸਲਮਾਨ ਹੋਵੇ, ਜੋ ਕੁਝ ਮੈਂ ਦੇਖਿਆ ਹੈ ਉਹ ਕਿਸੇ ਹੋਰ ਨੂੰ ਨਹੀਂ ਦੇਖਣਾ ਪਵੇਗਾ। ਤੇ ਮਰਨ ਤੋਂ ਪਹਿਲਾਂ ਮੇਰੇ ਘਰ ਦੇ ਜੀਆਂ ਦੀ ਜਿਹੜੀ ਗਤੀ ਹੋਈ ਹੈ, ਉਹ ਰੱਬ ਨਾ ਕਰੇ ਕਿਸੇ ਦੀਆਂ ਬਹੂ ਬੇਟੀਆਂ ਨੂੰ ਦੇਖਣੀ ਪਵੇ। ਇਸ ਮਗਰੋਂ ਬਹੁਤ ਚਿਰ ਤੀਕ ਗੱਡੀ 'ਚ ਬਿਲਕੁਲ ਸੰਨਾਟਾ ਰਿਹਾ। ਅਲੀਗੜ੍ਹ ਤੋਂ ਪਹਿਲਾਂ ਜਦੋਂ ਗੱਡੀ ਹੌਲੀ ਹੋਈ, ਉਦੋਂ ਸ੍ਰੇਆ ਨੇ ਬਹੁਤ ਚਾਹਿਆ ਕਿ ਸਰਦਾਰ ਨੂੰ ਸ਼ੁਕਰਾਨੇ ਦੇ ਦੋ ਸ਼ਬਦ ਕਹਿ ਦੇਵੇ, ਪਰ ਉਸ ਦੇ ਮੂੰਹੋਂ ਕੋਈ ਬੋਲ ਨਾ ਨਿਕਲਿਆ। ਸਰਦਾਰ ਨੇ ਹੀ ਅੱਧਾ ਕੁ ਉੱਠ ਕੇ ਉੱਪਰਲੀ ਬਰਥ ਵੱਲ ਆਵਾਜ਼ ਮਾਰੀ, "ਕਾਕਾ ਉੱਠ, ਅਲੀਗੜ੍ਹ ਆ ਗਿਆ ਹੈ।" ਫਿਰ ਹਿੰਦੂ ਵੱਲ ਦੇਖ ਕੇ ਬੋਲਿਆ, "ਬਾਬੂ ਜੀ, ਕੁਝ ਕੌੜੀਆਂ ਗੱਲਾਂ ਕਹਿ ਗਿਆ ਹਾਂ, ਮਾਫ਼ ਕਰਨਾ, ਅਸੀਂ ਲੋਕ ਤਾਂ ਤੁਹਾਡੀ ਸ਼ਰਨ 'ਚ ਹਾਂ।" ਹਿੰਦੂ ਦੇ ਚਿਹਰੇ ਤੋਂ ਸਪੱਸ਼ਟ ਦਿਸਿਆ ਕਿ ਉੱਥੇ ਇਹ ਸਿੱਖ ਨਾ ਉਤਰ ਰਿਹਾ ਹੁੰਦਾ ਤਾਂ ਖੁਦ ਉਤਰ ਕੇ ਦੂਜੇ ਡੱਬੇ 'ਚ ਜਾ ਬੈਠਦਾ। ਧੰਨਵਾਦ ਜੀ।